ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਮੈਂ ਵੀ ਠੀਕ ਠਾਕ ਹਾਂ ਜੀ। ਪਰ ਮੈਂ ਹੁਣ ਥੱਕੀ ਬਹੁਤ ਪਈ ਹਾਂ, ਮੇਰਾ ਬਹੁਤ ਬੁਰਾ ਹਾਲ ਹੋਇਆ ਪਿਆ ਵਾ। ਮੈਨੂੰ ਜਿੱਦੇ ਮੈਂ ਘਰੇ ਹੁੰਨੀ ਆ, ਕੁਛ ਤਾਂ ਮੈਨੂੰ ਸਾਫ ਸਫਾਈਆਂ ਦਾ ਹੋ ਜਾਂਦਾ ਆ। ਮੈਂ ਚਾਦਰ ਨਾ ਜਿੱਦਾਂ ਦੀ ਵਿਛਾਈ ਸੀਗੀ, ਮਾੜੀ ਜਿਹੀ ਠੀਕ ਕਰਦੀਆਂ ਸੀ ਤੁਰੀਆਂ ਬਸ ਪੈਣ ਵੇਲੇ ਰਾਤ ਨੂੰ। ਅੱਜ ਮੈਂ ਚੰਗੀ ਤਰ੍ਹਾਂ ਚੱਕ ਕੇ ਫਿਰ ਇਹਨੂੰ ਦੁਬਾਰਾ ਗੱਦਾ ਪਿੱਛੇ ਖਿੱਚ ਕੇ ਫੇਰ ਵਿਛਾਈ ਆ, ਸਵਾਰ ਕੇ ਸੈੱਟ ਕਰਕੇ ਸਫਾਈਆਂ ਕੀਤੀਆਂ। ਤੇ ਕੱਦੂ ਦੀ ਸਬਜ਼ੀ ਬਣਾਉਣੀ ਸੀ ਅੱਜ ਦੁੱਧ ਵਾਲੀ। ਕੱਦੂ ਬਹੁਤ ਸੋਹਣੇ ਬਣਾਏ ਮੈਂ, ਬਰੀਕ ਬਰੀਕ ਕੱਟ ਕੇ ਨਾ, ਬਹੁਤ ਸੋਹਣੀ ਸਬਜ਼ੀ, ਸਵਾਦ ਵੀ ਬਹੁਤ ਬਣੀ। ਮੈਂ ਖੈਰ ਰੋਟੀ ਵੀ ਹੁਣੇ ਖਾ ਕੇ ਹਟੀ ਆ। ਧਨਵਿੰਦਰ ਨੇ ਜਾਣਾ ਸੀਗਾ, ਮਾੜਾ ਜਿਹਾ ਨਿੱਕਾ ਜਿਹਾ ਫੰਕਸ਼ਨ ਸੀਗਾ ਸਹੇਲੀ ਦੇ ਘਰੇ, ਤੇ ਖਲਾਰਾ ਮੈਨੂੰ ਇੰਨਾ ਪਾ ਜਾਂਦੀ ਹੈ ਨਾ ਬਸ। ਹੁਣ ਟੈਚੀ 'ਚ ਹਜੇ ਸੂਟ ਸਾਂਭ ਕੇ ਹਟੀ ਆਂ। ਮੰਮੀ ਕੀ ਪਾਵਾਂ, ਕੁਛ ਪਾਉਣ ਨੂੰ ਹੈ ਨਹੀਂ ਹਜੇ। ਮੈਂ ਤੁਹਾਨੂੰ ਦਿਖਾਉਣੀ ਆ, ਪਾਉਣ ਨੂੰ ਹੈ ਨਹੀਂ ਹਜੇ। ਆਹ ਸਟਿੱਕਰ ਨਹੀਂ ਲਾਏ ਇਹਦੇ ਤੋਂ, ਇਹਦੇ ਤੇ ਇਹਦੇ ਤੇ ਟੈਗ ਉਵੇਂ ਲੱਗੇ ਹੋਏ ਆ ਹਜੇ। ਆ ਚੀਜ਼ਾਂ ਵੀ ਕੁਛ ਤਾਂ ਕਈ ਵਿੱਚੋਂ ਸ਼ਰਟਾਂ, ਕਈ ਪੈਂਟਾਂ, ਕਈ ਇਹੋ ਜਿਹੀਆਂ ਡਰੈਸਸ ਇਹੋ ਜਿਹੀਆਂ ਇਹਦੇ ਤੋਂ ਉਹਦੇ ਲਾ ਕੇ ਦਿੱਤਾ ਮੈਂ। ਆ ਪਹਿਲੇ ਦਿਨ ਪਾਈ ਆ, ਜਦੋਂ ਮਾਰਚ ਚ ਇੰਡੀਆ ਗਈ ਸੀ ਉਦੋਂ ਮੈਂ ਲੈ ਕੇ ਉੱਥੇ ਜੂਡੀਓ ਤੋਂ ਦਿੱਤੀਆਂ ਸੀ ਆਹ ਦੋਨੇ, ਆਹ ਵਾਲੀ ਤੇ ਆਹ ਵਾਲੀ, ਆਹ ਵਾਲੀ। ਆ ਉਹਦੇ ਪਾਰਟੀ ਸੀਗੀ, ਜਾਣਾ ਸੀ ਐਸਪੋਰਟ, ਤੇ ਉਹਦੇ ਮੈਂ ਕਿਹਾ, ਮੈਂ ਕਿਹਾ ਆਹ ਪਾ ਕੇ ਜਾ ਤਾਂ, ਤੇ ਉਹਦੇ ਨਾਲ ਨਖਰੇ ਥੱਲੇ ਕੁਛ ਆਵੇ ਵੀ ਕੀ ਪਾਵਾਂ ਕੀ ਪਾਵਾਂ। ਮੈਂ ਕਿਹਾ ਆਹ ਪਾ ਕੇ ਜਾ, ਕੀ ਸੋਹਣੀ ਲੱਗਦੀ, ਬੜੀ ਸੋਹਣੀ ਲੱਗਦੀ ਸੀਗੀ, ਫੋਟੋ ਖਿੱਚੀਆਂ ਹੋਈਆਂ ਸੀ। ਕਿਤੇ ਆਹ ਚੱਕ ਲਈ, ਮੰਮੀ ਆਹ ਪਾ ਜਾ, ਆਹ ਪਾ ਜਾਨੀ ਆ। ਫਿਰ ਇਹ ਲਾ ਕੇ ਸਿੱਟਤੀ ਸਾਰੀਆਂ, ਆਹ ਕੇਰਾਂ ਕੇਰਾਂ ਪਾ ਕੇ ਤੇ ਲਾ ਕੇ ਸਿੱਟਤੀਆਂ। ਆਹ ਸ਼ਰੱਗ ਜਿਹਾ ਬਸ ਕੱਲਾ, ਪਤਾ ਨਹੀਂ ਕਿੱਥੇ ਇਹਦੇ ਬਾਹਾਂ। ਹਾਂ ਆ ਆ ਉਹੀ ਆ ਬਸ, ਲੈ ਲੋਲਾ ਜਿਹਾ ਉੱਤੋਂ ਦੀ ਪਾਉਣ ਨੂੰ ਮਾੜਾ ਜਿਹਾ। ਇੱਕ ਆਹ ਹੈ। ਆ ਮੰਮੀ ਤੂੰ ਪਾ ਲਾ, ਲੈ ਦੱਸ, ਜਿਵੇਂ ਮੰਮੀ ਅਠਾਰਾਂ ਸਾਲਾਂ ਦੀ ਹੁੰਦੀ ਹੈ। ਮੈਂ ਕਿਹਾ ਮੈਂ ਨਹੀਂ ਪਾਉਣਾ ਕੁਛ ਵੀ, ਤੁਸੀਂ ਆਪਦਾ ਆਪ ਸਾਂਭੋ। ਸੂਟ ਕੱਢੇ ਉਹ ਸਾਂਭੇ, ਪਾ ਕੇ ਫੇਰ ਉਹੀ ਗਈ ਆ ਪੈਂਟ ਤੇ ਨਾਲ ਟੌਪ ਪਾ ਗਈ, ਤੇ ਖਲਾਰਾ ਮੈਨੂੰ ਇੰਨਾ ਪਾ ਕੇ ਜਾਂਦੀ ਹੈ, ਸੌਂ ਲੱਗੇ। ਆ ਮੈਂ ਹੁਣ ਹੈਂਗਰ ਕਰਕੇ ਸਾਰਾ ਕੁਝ ਰੱਖਦੀ ਆ, ਮਸਾਂ ਚੱਕ ਚੱਕ ਕੇ ਰੱਖਦੀ ਆ ਖਲਾਰਾ ਇਹਨਾਂ ਦਾ। ਮੈਂ ਤਾਂ ਹੀ ਥੱਕ ਜਾਂਦੀ ਆ ਸਾਰਾ ਦਿਨ। ਇਹਦੇ ਚ ਆਹ ਤਾਂ ਮੈਨੂੰ ਲੱਗਦਾ ਆਹ ਤਾਂ ਸੁੱਚ ਘੜੁੱਚੀਆਂ ਜਿਹੀਆਂ ਆ ਸ਼ੀਨ ਸ਼ੂਨ ਤੋਂ ਆਰਡਰ ਕੀਤੀਆਂ ਹੋਈਆਂ ਹੋਣਗੀਆਂ। ਪੂਰਾ ਪੂਰਾ ਗਿੱਠ ਗਿੱਠ ਦੀਆਂ ਹੈ ਹੁਣ।
ਕੁੜੀਆਂ ਦਾ ਤਾਂ ਪਤਾ ਨਹੀਂ ਕਿਉਂ ਇੰਨਾ ਬਾਹਲਾ ਕੰਮ ਖਰਾਬ ਆ ਭੈੜੀ ਇਹਨਾਂ ਦਾ। ਕੱਪੜੇ ਨਹੀਂ ਮਾਣ ਇਹਨਾਂ ਦੇ। ਹਜੇ ਤਾਂ ਵਿੱਚ ਕਈ ਕਈ ਸ਼ਰਟਾਂ ਤਾਂ ਕਈ ਜੈਕਟਾਂ ਇਹੋ ਜਿਹੀਆਂ ਪਈਆਂ ਵੀ ਜਿਨ੍ਹਾਂ ਤੋਂ ਹਜੇ ਟੈਗ ਨਹੀਂ ਲਾਏ। ਮਸਾਂ ਮੈਂ ਕਿਹਾ ਚੱਲ ਮੈਂ ਡਿੱਗਦੀ ਆ ਮੰਜੇ ਤੇ ਵੀ ਸਾਹ ਸੂ ਲੈਨੇ ਆ। ਮੇਰੇ ਐ ਨਾ ਮੈਨੂੰ ਆਦਤ ਹੈਗੀ ਬਹਿ ਕੇ ਪੋਚਾ ਲਾਉਣ ਦੀ। ਜਦੋਂ ਮੈਂ ਬਹਿ ਕੇ ਪੋਚਾ ਲਾਉਂਦੀ ਆ, ਮੇਰੀਆਂ ਲੱਤਾਂ ਇੰਨੀਆਂ ਦਰਦ ਕਰਨ ਲੱਗ ਜਾਂਦੀਆਂ ਨਾ ਬਹੁਤ ਜ਼ਿਆਦੇ। ਆਹ ਦੋ ਰਹਿ ਗਏ, ਉੱਧਰੋਂ ਚੱਕ ਕੇ ਪਾ ਦਾਂਗੇ। ਆਹ ਆਹ ਵਾਲਾ ਨੈਕਲਸ ਜੇ ਤਾਂ ਆਪਾਂ ਵੀ ਇਹਨੂੰ ਸੂਟ ਦੇ ਨਾਲ ਪਾਉਣਾ ਹੈ ਨਾ, ਦੇਖੋ ਤੁਸੀਂ ਨੇੜੇ ਤੋਂ ਦੇਖੋ, ਬਹੁਤ ਸੋਹਣਾ ਹੈਗਾ ਤੇ ਕੋਸਟਲੀ ਵੀ ਕਾਫੀ ਹੈਗਾ ਇਹ। ਮੈਨੂੰ ਲੱਗਦਾ ਅਠਾਰਾਂ ਸੌ ਦੋ ਹਜ਼ਾਰ ਦੇ ਨੇੜੇ ਤੇੜੇ ਆਇਆ ਹੋਊਗਾ। ਜੇ ਤਾਂ ਇਹਨੂੰ ਆਪਾਂ ਡਰੈਸ ਦੇ ਨਾਲ ਵੀ ਪਾ ਸਕਦੇ ਹਾਂ, ਡਰੈਸ ਦੇ ਨਾਲ ਇਹਨੂੰ ਆਪਾਂ ਕੱਲਾ ਨੈਕਲਸ ਪਾ ਸਕਦੇ ਹਾਂ ਇਦਾਂ, ਤੇ ਜੇ ਵੀ ਇਹਨੂੰ ਸੂਟ ਦੇ ਨਾਲ ਪਾਉਣਾ ਹੈਗਾ ਤੇ ਫਿਰ ਇਹਦੇ ਨਾਲ ਈਅਰਿੰਗਸ ਵੀ ਹੈਗੇ ਆ। ਤੇ ਦੇਖੋ ਇੱਧਰ ਟਿੱਕਾ ਬਹੁਤ ਸੋਹਣਾ। ਮੇਰੇ ਤੁਸੀਂ ਇੱਕ ਮੇਰੀ ਸ਼ਾਰਟ ਵੀਡੀਓ ਉਹਦੇ 'ਚ ਗ੍ਰੇ ਸੂਟ ਦੇ ਨਾਲ ਮੇਰੇ ਆਹ ਵਾਲਾ ਨੈਕਲਸ ਪਾਇਆ ਦੇਖਿਆ ਹੋਣਾ, ਤੇ ਬਹੁਤ ਵਧੀਆ ਇਹਦੇ ਵਿੱਚ ਲੱਗੇ ਹੋਏ ਆ ਨਾਗ ਆ, ਥੱਲੇ ਮੋਤੀ ਲੱਗੇ ਹੋਏ ਆ, ਬਹੁਤ ਸੋਹਣਾ ਵਾ। ਤੇ ਇੱਕ ਇਦਾਂ ਹੀ ਹੈਗਾ ਆਹ ਵਾਲਾ ਨੈਕਲਸ, ਇਹ ਆਪਾਂ ਡਰੈਸ ਨਾਲ ਵੀ ਪਾ ਸਕਦੇ ਆ। ਇਹ ਵੀ ਜੇ ਇਕੱਲਾ ਨੈਕਲਸ ਪਾਉਣਾ ਤਾਂ ਡਰੈਸ ਨਾਲ ਵੀ ਇਦਾਂ ਪਾ ਸਕਦੇ ਹੈ ਨਾ। ਤੇ ਇਹਦੇ ਨਾਲ ਵੀ ਈਅਰਿੰਗਸ ਬਹੁਤ ਸੋਹਣੇ ਆ ਤੇ ਇਹਦਾ ਟਿੱਕਾ ਵੀ ਬਹੁਤ ਸੋਹਣਾ ਹੈਗਾ। ਦੇਖੋ ਟਿੱਕਾ ਬਹੁਤ ਸੋਹਣਾ ਇਹਦਾ ਹੈਨਾ। ਤੇ ਇਹਦੇ ਨਾਲ ਇਹਦੇ ਨਾਲ ਨੈਕਲਸ ਹੈ ਨਹੀਂਗਾ, ਇਹ ਕੱਲਾ ਟਿੱਕਾ, ਇਹ ਜਾਗੋ ਵਾਸਤੇ ਆ, ਜਿੱਦਾਂ ਏਦਾਂ ਦੇਖੋ। ਇਹ ਸੂਟਾਂ ਦੇ ਨਾਲ ਸੀਗੇ ਜਿਹੜੇ ਆਪਾਂ ਇਹ ਸਾਂਭੇ ਹੈਗੇ। ਤੇ ਆਹ ਕੱਲਾ ਟਿੱਕਾ ਰਹਿ ਗਿਆ ਸੀਗਾ, ਇਹਦੇ ਨਾਲ ਦਾ ਮੈਂ ਲੈ ਗਈ ਸੀਗੀ, ਇੰਡੀਆ ਲੈ ਗਈ ਸੀ। ਇਹਦੇ ਨਾਲ ਹੈਗੀ ਆਪਣੀ ਝੁਮਕੀ ਆ ਵਾਲੇ ਵੱਡੇ ਕਾਂਟੇ ਆ ਚਮੂਲੀ ਵਾਲੇ। ਤੇ ਇਹਦੀ ਧਰਮਿੰਦਰ ਨੂੰ ਪਤਾ ਹੋਊਗਾ ਕਿੱਥੇ ਆ।
ਆ ਵੀ ਹੈਗਾ ਕੱਲਾ ਟਿੱਕਾ ਤੇ ਨਾਲ ਇਹਦੇ ਹੈਗੀਆਂ ਵੱਡੀਆਂ ਝੁਮਕੀ ਵਾਲੀਆਂ ਵਾਲੀਆਂ ਹੈਗੀਆਂ, ਇਹਦੇ ਨਾਲ ਵਾਲੀਆਂ ਬਲੈਕ ਕਲਰ ਦੀਆਂ, ਬਲੈਕ ਡਰੈਸ ਦੇ ਨਾਲ ਹੀ ਇਹ ਆਪਾਂ ਬਲੈਕ ਜਿਹੜਾ ਸੂਟ ਬਣਾਇਆ ਸੀਗਾ ਜਾਗੋ ਵਾਸਤੇ ਉਹਦੇ ਨਾਲ ਹੀ ਲਈਆਂ ਸੀਗੀਆਂ। ਬਹੁਤ ਸੋਹਣਾ। ਇਹਨਾਂ ਨੂੰ ਆਪਾਂ ਬਹੁਤ ਚੰਗੀ ਤਰੀਕੇ ਦੇ ਨਾਲ ਸਾਂਭ ਕੇ ਰੱਖਦੇ ਕਰਕੇ ਨਾ, ਜੇ ਆਪਾਂ ਇਦਾਂ ਵੀ ਇਕੱਠਾ ਸਾਰਾ ਕੁਝ ਕਰਕੇ ਇਹਨਾਂ ਨੂੰ ਰੱਖ ਦਾਂਗੇ ਤਾਂ ਫਿਰ ਇਹ ਬਹੁਤ ਜਲਦੀ ਨਾ ਖਰਾਬ ਹੋ ਜਾਂਦੇ ਆ। ਜਿਊਲਰੀ ਨੂੰ ਬਹੁਤ ਚੰਗੀ ਤਰ੍ਹਾਂ ਇਦਾਂ ਆਪਾਂ ਰੂਮ ਦੇ ਵਿੱਚ ਜੇ ਰੱਖਾਂਗੇ ਫਿਰ ਇਹ ਉਦਾਂ ਦੀ ਉਦਾਂ ਹੀ ਪਈ ਰਹਿੰਦੀ ਹੈ। ਜਿੱਦਾਂ ਹੁਣ ਨੀਚੇ ਉਹ ਰੱਖਤੇ, ਉੱਪਰ ਆਪਾਂ ਆ ਰੱਖ ਦਾਂਗੇ, ਹੈਨਾ। ਤੇ ਇਹਨੂੰ ਵੀ ਆਹ ਨੈਕਲਸ ਬਹੁਤ ਵੀ ਟਾਈਮ ਦਾ ਹੈਗਾ ਲਿਆ ਵਾ ਤੇ ਜਮਾਂ ਬਿਲਕੁਲ ਖਰਾਬ ਨਹੀਂ ਹੋਇਆ। ਇਹਦੀ ਵੈਸੇ ਉੱਥੋਂ ਸ਼ਾਪ ਤੋਂ ਜਿਹੜੀ ਤੋਂ ਲਿਆ ਸੀ ਉਹਨਾਂ ਨੇ ਗਾਰੰਟੀ ਵੀ ਦਿੱਤੀ ਸੀਗੀ ਤੇ ਬਹੁਤ ਵਧੀਆ ਇਹ। ਆ ਈਅਰਿੰਗਸ ਆ ਤੇ ਆ ਤਾਂ ਵੈਸੇ ਹੀ ਸੀਗੀ। ਇਹ ਵੀ ਮੈਂ ਬਹੁਤ, ਮੈਂ ਤਾਂ ਨਾ ਸਾਰੀ ਚੀਜ਼ ਨੂੰ ਸਾਂਭ ਸਾਂਭ ਕੇ ਰੱਖਦੀ ਆ ਤਾਂ ਹੀ ਇਹ ਵੀ ਵਧੀਆ ਰਹਿੰਦੀ ਹੈ। ਜੇ ਆਪਾਂ ਇੱਕ ਡੱਬੇ 'ਚ ਜਿੱਦਾਂ ਇਕੱਠੀ ਕਰਕੇ ਜੁਐਲਰੀ ਸਾਰੀ ਪਾ ਦਿੰਨੇ ਆ, ਇਦਾਂ ਕਾਟਨ ਵਗੈਰਾ ਨਹੀਂ ਉੱਪਰ ਰੱਖਦੇ ਜਾਂ ਨੀਚੇ ਨਹੀਂ ਰੱਖਦੇ, ਹਨਾ, ਉਹਦੇ ਨਾ ਕਲਰ ਜਿੱਦਾਂ ਗੋਲਡਨ ਗੋਲਡਨ ਨਹੀਂ, ਇਦਾਂ ਨਹੀਂ ਰਹੂਗਾ, ਉਹ ਸਾਰਾ ਡੱਲ ਜਿਹਾ ਹੋ ਜਾਂਦਾ। ਇਸ ਕਰਕੇ ਹੀ ਆਪਾਂ ਨੂੰ ਜਦੋਂ ਆਪਾਂ ਇੰਨੇ ਪੈਸੇ ਲਾ ਕੇ ਚੀਜ਼ ਲੈਨੇ ਆ, ਹਨਾ, ਫਿਰ ਆਪਾਂ ਨੂੰ ਉਹਦੀ ਸਾਂਭ ਸੰਭਾਲ ਵੀ ਬਹੁਤ ਜ਼ਰੂਰੀ ਆ, ਕਿਉਂਕਿ ਇਹ ਕੋਸਟਲੀ ਹੁੰਦੀਆਂ ਚੀਜ਼ਾਂ ਤੇ ਇਹਨਾਂ ਨੂੰ ਆਪਾਂ ਨੂੰ ਲੌਂਗ ਟਾਈਮ ਵਾਸਤੇ ਸਾਂਭ ਕੇ ਰੱਖਣ ਵਾਸਤੇ ਵੀ ਇਹਨਾਂ ਨੂੰ ਆਪਾਂ ਨੂੰ। ਚਲੋ ਜੀ, ਹੁਣ ਆਪਾਂ ਸਾਰਾ ਆਪਦਾ ਖਲਾਰਾ ਸਮੇਟ ਤਾ। ਚਲੋ ਜੀ, ਆਪਣਾ ਕੰਮ ਧੰਦਾ ਸਾਰਾ ਕੱਪੜਿਆਂ ਦਾ ਨਿਬੜ ਗਿਆ। ਕਿਉਂ ਸ਼ਨੀਵਾਰ ਆਪਾਂ ਅਰਲੀ ਮਸ਼ੀਨ ਚਲਾ ਦਿੰਨੇ ਹੁੰਨੇ ਆ, ਤਾਂ ਕਰਕੇ ਫਿਰ ਕਾਫੀ ਟਾਈਮ ਲੱਗਦਾ ਹੈ ਨਾ ਕੱਪੜੇ ਧੋਂਦਿਆਂ ਨੂੰ, ਸੁਕਾਉਂਦਿਆਂ ਨੂੰ, ਫਿਰ ਕਾਫੀ ਟਾਈਮ ਲੱਗ ਜਾਂਦਾ। ਕਈ ਵਾਰ ਕਿਤੇ ਜਾਣਾ ਆਉਣਾ ਪੈ ਜਾਂਦਾ ਸ਼ਨੀ ਐਤਵਾਰ ਆਪਾਂ ਨੂੰ। ਤੇ ਹੁਣ ਸਿਮਰਨ ਆ ਗਈ ਸੀਗੀ ਤੇ ਰੋਟੀ ਬਣਾਈ, ਰੋਟੀ ਖਾ ਲਈ ਆਪਾਂ। ਇਹ ਵੀ ਟਾਈਮ ਸਾਨੂੰ ਮੌਕਾ ਕਦੇ ਕਦੇ ਹੀ ਮਿਲਦਾ ਇਕੱਠੇ ਬੈਠੇ ਕੇ ਰੋਟੀ ਖਾਂਦੀਆਂ ਅਸੀਂ ਤਿੰਨੇ ਜਾਣੀਆਂ, ਗੱਲਾਂ ਬਾਤਾਂ ਕਰਦੀਆਂ।
ਤੇ ਹੁਣ ਆਪਾਂ ਰੋਟੀ ਪਾਣੀ ਦਾ ਸਾਰਾ ਓਕੇ ਕਰਕੇ ਤੇ ਮੈਂ ਬਰਤਨ ਵਗੈਰਾ ਵੀ ਸਾਫ਼ ਕਰਤੇ ਆ ਸਾਰੇ, ਤੇ ਟਾਈਮ ਹਜੇ ਥੋੜਾ ਹੀ ਹੋਇਆ ਤੇ ਹੁਣ ਜਾਵਾਂਗੇ ਆਪਾਂ। ਸਾਡੇ ਤਕਰੀਬਨ ਸਾਢੇ ਸੱਤ ਹੋਏ ਆ। ਰੋਟੀ ਵੈਸੇ ਤਾਂ ਕਈ ਵਾਰ ਲੇਟ ਵੀ ਹੋ ਜਾਂਦੇ ਹੈ ਨਾ, ਜਦੋਂ ਅੱਡੋ ਅੱਡੀ ਟਾਈਮ ਨਹੀਂ ਹੁੰਦਾ ਕਿਸੇ ਦਾ, ਕੋਈ ਹਨੇਰੇ ਆਉਂਦਾ, ਕੋਈ ਪਹਿਲਾਂ ਆ ਜਾਂਦਾ, ਜਿਵੇਂ ਜਿਵੇਂ ਆਈ ਜਾਂਦੇ ਉਵੇਂ ਉਵੇਂ ਰੋਟੀ ਖਾਈ ਜਾਂਦੇ ਆਪਾਂ। ਤੇ ਪਰ ਅਸੀਂ ਅੱਜ ਹੁਣ ਤਿੰਨੇ ਹੀ ਇਕੱਠੀਆਂ ਹੋ ਗਈਆਂ ਸੀਗੀਆਂ, ਫਿਰ ਮੈਂ ਬਣਾਈ ਰੋਟੀ ਤੇ ਅਸੀਂ ਮੈਂ ਕੁੜੀਆਂ ਦੇ ਨਾਲ ਬਹਿ ਕੇ ਰੋਟੀ ਖਾ ਕੇ ਗੱਲਾਂ ਬਾਤਾਂ ਕਰਦੇ ਰਹੇ। ਤੇ ਹੁਣ ਆਪਾਂ ਚੱਲੇ ਹੈਗੇ ਆ ਬਾਹਰ, ਥੋੜਾ ਜਿਹਾ ਗੇੜਾ ਕੱਢ ਆਉਂਦੇ ਆ, ਨਾਲੇ ਤਾਂ ਵੀ ਰੋਟੀ ਖਾ ਕੇ ਥੋੜੀ ਹੋ ਜੂਗੀ ਵਾਕ ਜੀ ਹੋ ਜੂ, ਜਾ ਆਵਾਂਗੇ। ਤੇ ਨਾਲੇ ਸੋਹਣਾ ਮੌਸਮ ਹੈ ਇਸ ਵੇਲੇ, ਠੰਡਾ ਜਿਹਾ ਹੋ ਜਾਂਦਾ, ਕਿਉਂ ਦਿਨੇ ਥੋੜੀ ਜਿਹੀ ਧੁੱਪ ਹੁੰਦੀ ਹੈ, ਇਸ ਵੇਲੇ ਥੋੜਾ ਜਿਹਾ ਠੰਡਾ ਜਿਹਾ ਹੋ ਜਾਂਦਾ ਮੌਸਮ, ਤਾਂ ਕਰਕੇ। ਤੇ ਚਲੋ ਜੀ, ਆਪਾਂ ਚੱਲਦੇ ਹੁਣ ਬਾਹਰ ਤੇ ਵੀਡੀਓ the and ਆਪਾਂ ਕਰਦੇ ਹਾਂ ਇੱਥੇ। ਮਿਲਦੇ ਹਾਂ ਕੱਲ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ।